ਇਹ ਸਾਡੇ ਹੈਪੀ ਸੀਨੀਅਰ ਸੈਕੰਡਰੀ ਸਕੂਲ ਤੇ ਸੇਂਟ ਮੈਰੀਜ਼ ਸੀਨੀਅਰ ਸੈਕੰਡਰੀ ਸਕੂਲ ਦੀ, ਜਿਹਦਾ ਅੱਜ ਲਾਸਟ ਐਂਡ ਫਾਈਨਲ ਡੇ ਹੈ ਔਰ ਇਹ 17th ਨੂੰ ਸਟਾਰਟ ਹੋਈ ਸੀ, 17, 18 ਔਰ ਅੱਜ 19 ਤਰੀਕ, ਤੇ ਇਹ 3 ਦਿਨ ਚੱਲੀ ਹੈ। ਔਰ ਇਹਦੇ ਵਿੱਚ ਡਿਫਰੈਂਟ ਬੱਚਿਆਂ ਦੀ ਕੈਟਾਗਰੀਜ਼ ਸੀਗੀਆਂ, ਜਿਵੇਂ ਸਬ ਜੂਨੀਅਰਸ, ਜੂਨੀਅਰ, ਉਹਨਾਂ ਦੇ ਇਵੈਂਟ ਵੀ ਵੱਖ-ਵੱਖ ਸੀਗੇ। ਜਿਵੇਂ ਸਬ ਜੂਨੀਅਰਸ ਦੀ ਸੀਗੀਆਂ ਆਪਣੇ ਦੀ ਉਹ ਲੈਮਨ ਐਂਡ ਸਪੂਨ ਰੇਸ ਸੀ, ਫਿਰ 50 ਮੀਟਰ ਰੇਸ ਸੀ। ਇਸੇ ਤਰੀਕੇ ਨਾਲ ਜਿਹੜੇ ਜੂਨੀਅਰ ਸੀ ਉਹਨਾਂ ਦੇ ਟ੍ਰਿਪਲ ਲੈਗ ਰੇਸ ਸੀ, ਸਕਿਪਿੰਗ ਦੀ ਸੀਗੀ, ਫਿਰ ਉਹਨਾਂ ਦੀ 100 ਮੀਟਰ ਸੀ, ਰਿਲੇ ਰੇਸ ਸੀ, ਇਸ ਢੰਗ ਨਾਲ 200 ਮੀਟਰ, 400 ਮੀਟਰ ਵੀ ਸੀਗੇ। ਫਿਰ ਉਸ ਤੋਂ ਬਾਅਦ ਸੀਨੀਅਰਸ ਦੇ long jump, triple jump, high jump, javelin throw। ਔਰ ਅੱਜ ਜਿਹੜਾ ਥਰਡ ਡੇ ਹੈ, ਇਹਦੇ 'ਚ ਸੀਨੀਅਰਸ ਦੀਆਂ, ਬੌਇਜ਼ ਐਂਡ ਗਰਲਸ ਦੀਆਂ ਬੈਡਮਿੰਟਨ ਦੇ ਮੈਚਸ, ਫਿਰ ਵਾਲੀਬਾਲ ਔਰ ਬਾਸਕਟਬਾਲ, ਤੇ ਫਿਰ ਕਲੋਜ਼ਿੰਗ ਸੈਰੇਮਨੀ ਇਹਦੀ ਹੋਏਗੀ। ਦੇਖੋ, ਗੱਲ ਇਹ ਆ ਕਿ ਪਹਿਲੇ ਦਿਨ ਤੇ ਹੋਰ ਸੀਗੇ ਜਦੋਂ ਕੁਝ ਸਾਲ ਪਹਿਲੇ, ਲੇਕਿਨ ਹੁਣ ਤੇ ਸਪੋਰਟਸ ਇੱਕ ਬਹੁਤ ਜ਼ਬਰਦਸਤ ਢੰਗ ਨਾਲ ਉੱਭਰ ਕੇ ਉੱਪਰ ਆਈ ਆ। ਔਰ ਜਿਹੜੇ ਜ਼ਰੂਰੀ ਨਹੀਂ ਕੋਈ ਬੱਚਾ ਐਜੂਕੇਸ਼ਨ ਦੇ ਵਿੱਚ ਆਪਣਾ ਕੈਰੀਅਰ ਬਣਾਏ ਜਾਂ ਪੜ੍ਹ ਕੇ, ਅੱਜ ਤੇ ਸਪੋਰਟਸ ਵੀ ਇੱਕ ਜ਼ਬਰਦਸਤ ਕੰਪੀਟੀਸ਼ਨ ਹੈਗਾ ਵਾ ਵਰਲਡ ਲੈਵਲ ਤੇ। ਔਰ ਜਿਹੜੇ ਮੈਡਲਸ ਜਿੱਤ ਕੇ ਆਉਂਦੇ ਨੇ, ਜਿਹੜੇ ਹੋਰ ਪ੍ਰਾਈਜ਼ਸ ਜਿੱਤਦੇ ਨੇ, ਉਹ ਉਹਨਾਂ ਦਾ ਸਪੋਰਟਸ ਦੇ ਵਿੱਚ ਹੀ ਇੱਕ ਕੈਰੀਅਰ ਬਣਦਾ ਹੈਗਾ। ਤੇ ਅੱਜ ਕੱਲ੍ਹ ਇਹ ਦੋਵੇਂ ਅਕੈਡਮਿਕਸ ਔਰ ਸਪੋਰਟਸ ਸਾਈਮਲਟੇਨੀਅਸ ਨੇ। ਦੇਖੋ, ਜਿਹੜੇ ਸਾਡੇ ਸ਼ਾਈਨਿੰਗ ਸਟਾਰਸ ਨੇ ਵਰਲਡ ਦੇ ਵਿੱਚ ਇੰਡੀਆ ਦੇ, ਉਹ ਤਾਂ ਅਸੀਂ ਸਪੋਰਟਸ ਤੋਂ ਕੰਸੀਡਰ ਕਰਨ ਲੱਗ ਪਏ ਆ ਹੁਣ। ਜਿਵੇਂ ਕ੍ਰਿਕਟ ਹੈ ਸਾਡੀ, ਹਾਕੀ ਹੈ, ਸਾਡੇ ਓਲੰਪੀਅਨਸ ਨੇ, ਰੈਸਲਰਸ ਨੇ, ਬਾਕਸਰਸ ਨੇ, ਵਰਲਡ ਲੈਵਲ ਤੇ ਬੈਡਮਿੰਟਨ ਪਲੇਅਰਸ ਨੇ। ਤੋ ਮੈਂ ਸਮਝਦਾ ਕਿ ਇਹ ਤੇ ਬਹੁਤ ਵਧੀਆ ਇੱਕ ਹੈਗਾ ਕਿ ਸਪੋਰਟਸ ਦੇ ਵਿੱਚ ਤੇ ਬਹੁਤ ਯੰਗਰ ਲੈਵਲ ਤੋਂ ਬੱਚੇ ਨੂੰ ਟੈਪ ਕਰ ਲੈਣਾ ਚਾਹੀਦਾ ਹੈ। ਜਿਵੇਂ ਦੇਖੋ, ਹਲੇ ਅਸੀਂ ਚਾਈਨਾ ਦਾ ਮੁਕਾਬਲਾ ਨਹੀਂ ਕਰ ਸਕਦੇ, ਉੱਥੇ ਅੱਜ 3-4 ਸਾਲ ਦਾ ਬੱਚੇ ਨੂੰ ਸਵਿਮਿੰਗ ਦੇ ਵਿੱਚ ਪਾ ਦਿੰਦੇ ਨੇ, ਜਿਮਨਾਸਟਿਕਸ ਦੇ ਵਿੱਚ ਪਾ ਦਿੰਦੇ ਨੇ, ਤੇ ਉਹ ਜਦੋਂ 14-15 ਸਾਲ ਦਾ ਹੁੰਦਾ, ਉਹ ਓਲੰਪਿਕ ਦਾ ਗੋਲਡ ਮੈਡਲ ਲੈ ਕੇ ਆਇਆ ਹੁੰਦਾ ਹੈ। ਤੇ ਮੈਂ ਚਾਹੁੰਦਾ ਕਿ ਸਮਾਂ ਆਏ ਕਿ ਸਾਡੇ ਵੀ ਜਿਹੜੇ ਸਕੂਲ ਲੈਵਲ ਤੋਂ ਹੀ, ਪ੍ਰੀ ਪ੍ਰਾਇਮਰੀ ਲੈਵਲ ਤੋਂ ਬੱਚਿਆਂ ਨੂੰ ਚੁੱਕ ਲਿਆ ਜਾਏ, ਉਹਨਾਂ ਦੇ ਜਿਵੇਂ ਸਪੋਰਟਸ ਵਿੰਗਸ ਹੋਣ, ਪ੍ਰੋਪਰ ਕੋਚਿਸ ਹੋਣ, ਤੇ ਉਹ ਤਾਂ ਕਿ 15-16 ਸਾਲ ਦੀ ਉਮਰ ਦੇ ਵਿੱਚ ਇੰਟਰਨੈਸ਼ਨਲ ਫੇਮ ਹਾਸਲ ਕਰਨ। ਉਹ ਤੇ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਦੇਖੋ, ਮੈਂ ਉਹੀ ਗੱਲ ਦੁਬਾਰਾ ਕਹਾਂਗਾ ਜਿਹੜੀ ਤੁਸੀਂ ਪੁੱਛੀ, ਉਹਦੇ ਨਾਲ ਰਿਲੇਟਡ ਗੱਲ ਆ ਕਿ ਅਕੈਡਮਿਕਸ ਦੇ ਵਿੱਚ ਹਰ ਕੋਈ ਬੱਚਾ ਹੋ ਸਕਦਾ ਐਕਸਲ ਨਾ ਕਰ ਸਕੇ, ਔਰ ਉਹ ਜੇ ਆਪਣਾ, ਹਰ ਇੱਕ ਬੱਚੇ ਦੀ ਇੱਕ ਐਨਰਜੀ ਹੈ, ਜੇ ਉਹਨੂੰ ਚੈਨਲਾਈਜ਼ ਕਰਕੇ ਪ੍ਰੋਪਰਲੀ ਸਪੋਰਟਸ ਵੱਲ ਪ੍ਰੋਪਰ ਚੈਨਲਾਈਜ਼ ਕੀਤਾ ਜਾਏ ਤੇ ਉਹ ਆਪਣਾ ਹੁਨਰ ਇੱਥੇ ਦਿਖਾ ਸਕਦਾ ਸਪੋਰਟਸ ਦੇ ਵਿੱਚ ਬਹੁਤ ਵਧੀਆ ਢੰਗ ਨਾਲ। ਨਹੀਂ, ਇਹ ਤੇ ਬਿਲਕੁਲ ਓਬਵੀਅਸ ਗੱਲ ਹੈਗੀ ਆ। ਉਹ ਤੇ ਨਸ਼ਿਆਂ ਵੱਲ ਕਿਉਂ ਕੋਈ ਜਾ ਰਿਹਾ? ਹੋਰ ਇੱਧਰ ਉੱਧਰ ਹੂਲੀਗਨਿਜ਼ਮ ਕਿਉਂ ਹੋ ਰਿਹਾ, ਵੱਧ ਰਿਹਾ ਹੈ? ਗੈਂਗਸਟਰਵਾਦ ਕਿਉਂ ਵੱਧ ਰਿਹਾ ਹੈ? ਕਿਉਂਕਿ ਉਹਨਾਂ ਨੂੰ ਕੋਈ ਕੰਮ ਨਹੀਂ, ਬੇਰੁਜ਼ਗਾਰ ਨੇ। ਉਹ ਫਿਰ ਗਲਤ ਤਰੀਕੇ ਆਪਣੀ ਜ਼ਿੰਦਗੀ ਨੂੰ ਬਤੀਤ ਕਰਨ ਦੇ, ਗੁਜ਼ਾਰਨ ਦੇ ਲੱਭ ਲੈਂਦੇ ਨੇ। ਨਸ਼ਿਆਂ ਦੇ ਵਿੱਚ ਹੋ ਕੇ ਉਹ ਸੋਚਦੇ ਨੇ ਵੀ ਇੱਥੇ ਰਿਲੈਕਸ ਫੀਲ ਕਰਨ ਡਏ ਆ, ਕੋਈ ਹੋਰ ਕੰਮ ਨਹੀਂ ਕਰਨ ਨੂੰ ਮਿਲ ਰਿਹਾ। ਜੇ ਉਹਨਾਂ ਨੂੰ ਵੀ ਰੁਜ਼ਗਾਰ ਮਿਲੇ, ਉਹ ਸਪੋਰਟਸ ਦੇ ਵਿੱਚ ਆਉਣ, ਹੋਰ ਆਪਣਾ ਕੈਰੀਅਰ ਬਣਾਉਣ, ਤੇ ਇਹ ਸਾਰੀਆਂ ਜਿਹੜੀਆਂ ਹੈਗੀਆਂ ਨੇ ਈਵਲਸ, ਇਹ ਖਤਮ ਹੋ ਸਕਦੀਆਂ ਨੇ। ਇਹ ਸਰਕਾਰਾਂ ਵੀ ਟਾਈਮ ਟੂ ਟਾਈਮ ਕੋਸ਼ਿਸ਼ ਕਰਦੀਆਂ ਨੇ ਔਰ ਇੰਸਟੀਟਿਊਸ਼ਨਸ ਤੇ ਮੈਂ ਸਮਝਦਾ ਜਿਹੜੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਨੇ, ਇਹ ਜ਼ਿਆਦਾ ਇਹਨਾਂ ਦਾ ਇਫੈਕਟਿਵ ਹੈਗਾ ਵਾ ਕੰਮ। ਦੇਖੋ, ਗੱਲ ਇਸ ਤਰ੍ਹਾਂ ਹੈਗੀ ਆ, ਜਦੋਂ ਇਹ ਸਾਰੇ ਸਪੋਰਟਸ ਮੀਟ ਦਾ ਅੱਜ ਫਾਈਨਲ ਹੈ, ਖਤਮ ਹੋ ਜਾਏਗੀ, ਤੋ ਇਹ ਅਸੀਂ ਇਹਨਾਂ ਨੂੰ ਬਕਾਇਦਾ ਪੋਡੀਅਮ ਦੇ ਉੱਤੇ ਅਸੀਂ ਇਹਨਾਂ ਨੂੰ medals with bouquets and certificates ਇਹ ਪ੍ਰੋਵਾਈਡ ਕਰਾਂਗੇ। ਔਰ ਇਹ ਸਾਡਾ ਐਨੂਅਲ ਫੰਕਸ਼ਨ ਜਿਸ ਦਿਨ ਹੋਏਗਾ ਨਾ, ਅਸੀਂ ਉਸ ਦਿਨ ਇਹ ਸਾਰੀ ਸੈਰੇਮਨੀ ਕਰਾਂਗੇ, ਮੈਡਲ ਜਿਹੜੀ ਪ੍ਰਾਈਜ਼ ਸੈਰੇਮਨੀ ਇਹ ਉਸ ਦਿਨ ਕਰਾਂਗੇ। Best athlete of the tournament, sports meet, boy and girl, ਇਹ ਸਾਰੇ ਜਿਹੜੀ ਇਹਨਾਂ ਦੀ ਸਿਲੈਕਸ਼ਨ ਹੋਏਗੀ ਔਰ ਬਹੁਤ ਅੱਛੇ ਢੰਗ ਨਾਲ ਇਹਨਾਂ ਨੂੰ ਆਪਾਂ ਉੱਥੇ ਸਨਮਾਨਿਤ ਕਰਾਂਗੇ, ਤਾਂ ਕਿ ਇਹਨਾਂ ਬੱਚਿਆਂ ਨੂੰ ਵੀ ਯਾਦ ਰਹੇ ਕਿ ਇਹਨਾਂ ਦੇ ਸਕੂਲ ਡੇਜ਼ ਦੇ ਵਿੱਚ ਜਦੋਂ ਸਪੋਰਟਸ ਮੀਟਸ ਹੁੰਦੀਆਂ ਸੀਗੀਆਂ, ਇਹ ਇੱਕ ਮੈਮਰੀਜ਼ ਹੁੰਦੀਆਂ ਨੇ ਜਿਹੜੀ ਅਸੀਂ ਚਾਹਾਂਗੇ ਇਹਨਾਂ ਵਾਸਤੇ ਮੈਮੋਰੇਬਲ ਮੋਮੈਂਟਸ ਬਣਨ, ਜੋ ਇਹਨਾਂ ਦੇ ਵਾਸਤੇ ਸਾਰੀ ਉਮਰ ਇਹ ਯਾਦ ਰੱਖਣ।